ਪੰਜਾਬ ਦੇ ਵਿੱਚ ਹੁਨਰ ਦੀ ਕਮੀ ਨਹੀਂ ਆ, ਹ- ਹਰ ਇੱਕ ਨੌਜਵਾਨ ਨੇ ਆਪਣੇ ਆਪਣੀ ਫੀਲਡ ਦੇ ਵਿੱਚ ਮੱਲਾਂ ਮਾਰੀਆਂ ਹੋਈਆਂ। ਸੋ ਅੱਜ ਅਸੀਂ ਤੁਹਾਨੂੰ ਉਸ ਅੰਮ੍ਰਿਤਸਰ ਦੀ ਧੀ ਨਾਲ ਮਿਲਵਾਉਣ ਜਾ ਰਹੇ ਹਾਂ। ਉਮਰ ਉਸ ਦੀ ਛੱਬੀ ਸਾਲ ਆ, ਇੰਦਰਪ੍ਰੀਤ ਕੌਰ ਉਸ ਦਾ ਨਾਮ ਹੈ। ਉਸ ਦੇ ਵੱਲੋਂ ਫਸਟ ਜਿਹੜੀ ਸੋਲੋ Exhibition ਹੈ ਆਰਟ ਗੈਲਰੀ ਵਿੱਚ ਜਿਹੜੀ ਲਗਵਾਈ ਗਈ ਹੈ ਤੇ ਉਸ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੈਨਵਸ ਹੈ, ਆਪਣੇ ਜਿਹੜੇ ਫੇਸ਼ੀਅਲ ਐਕਸਪ੍ਰੈਸ਼ਨ ਹੈ, ਉਸਨੇ ਉਸ ਪਿਕਚਰ ਦੇ ਵਿੱਚ ਪਾਇਆ। ਪਰ ਤੁਹਾਨੂੰ ਤਸਵੀਰਾਂ ਵਿਖਾ ਦਈਏ, ਜਿਹੜੀ ਤਸਵੀਰਾਂ ਉਹ ਇਸ ਤਰ੍ਹਾਂ ਲੱਗਣਗੀਆਂ ਜਿਸ ਤਰ੍ਹਾਂ ਕਿ ਲੱਕੜ ਦੇ ਵਿੱਚ ਜਿਹੜੀ ਉਹ ਸੋਲੋ ਤਸਵੀਰਾਂ ਬਣਾਈ ਗਈ ਹੈ, ਪਰ ਪੇਜ ਹੈ ਉਸ ਦੇ ਉੱਪਰ ਤਸਵੀਰਾਂ ਬਣਾਈ ਗਈਆਂ ਤੇ ਕੱਚੇ ਕੋਲੇ ਦੇ ਨਾਲ ਜਿਹੜੀਆਂ ਤਸਵੀਰਾਂ ਤਿਆਰ ਕੀਤੀਆਂ ਗਈਆਂ। ਤੁਹਾਨੂੰ ਦੱਸਦੇ ਕਿ ਜਿੰਨੀਆਂ ਵੀ ਜਿਹੜੀ ਤਸਵੀਰਾਂ ਉਸ ਧੀ ਦੀ ਹੀ ਤਸਵੀਰਾਂ ਹੈਗੀਆਂ, ਵੱਖ-ਵੱਖ ਐਕਸਪ੍ਰੈਸ਼ਨ ਜੋ ਹੈ ਉਸਨੇ ਮਹਿਸੂਸ ਕੀਤੇ ਸੀਗੇ, ਉਹ ਉਸਨੇ ਆਪਣੀ ਕਲਾ ਦੇ ਰਾਹੀਂ ਰਾਹੀਂ ਬਿਆਨ ਜਿਹੜੇ ਕੀਤੇ ਆ। ਗੱਲਬਾਤ ਜ਼ਰੂਰ ਕਰਾਂਗੇ ਇੰਦਰਪ੍ਰੀਤ ਕੌਰ ਦੇ ਨਾਲ। ਪਹਿਲਾਂ ਤਾਂ ਮੈਮ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਫਸਟ ਸੋਲੋ Exhibition ਹੈ, ਕਿਸ ਤਰ੍ਹਾਂ ਮਹਿਸੂਸ ਲੱਗ ਰਿਹਾ, ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਅ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ, ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਂ ਆਪਣਾ ਇੱਕ ਸੋਲੋ ਸ਼ੋਅ ਕਰ ਰਹੀ ਹਾਂ, ਕਿਉਂਕਿ ਇਸ ਤੋਂ ਪਹਿਲਾਂ ਆਰਟ ਫੀਲਡ ਦੇ ਵਿੱਚ ਐਗਜ਼ੀਬਿਸ਼ਨਸ ਜਿਹੜੀਆਂ ਗਰੁੱਪ ਸ਼ੋਜ਼ ਹੋਏ, ਕੰਪੀਟੀਸ਼ਨਸ ਦੇ ਵਿੱਚ ਪਾਰਟ ਲਿੱਤਾ, ਵਰਕਸ਼ਾਪਸ ਕੀਤੀਆਂ, ਪਰ ਇੱਕ ਸੋਲੋ ਸ਼ੋਅ ਕਰਨਾ, ਉਹ ਵੀ ਇੱਕ ਸੀਰੀਜ਼ ਦੇ ਉੱਤੇ, ਇੱਕ ਬਹੁਤ ਵੱਡੀ ਗੱਲ ਹੁੰਦੀ ਕਿਸੇ ਵੀ ਆਰਟਿਸਟ ਦੇ ਲਈ।
ਇੰਦਰਪ੍ਰੀਤ ਜੀ, ਇਸ ਸਭ ਦੀ ਸ਼ੁਰੂਆਤ ਕਦੋਂ ਹੋਈ ਸੀ, ਕਿਸ ਤਰ੍ਹਾਂ ਆਇਆ ਸੀ ਕਿ ਹਾਂ ਮੈਂ ਇਸ ਫੀਲਡ ਵਿੱਚ ਜਾਣਾ ਹੈ, ਇਸ ਫੀਲਡ ਦੇ ਵਿੱਚ ਜਾ ਕੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ?
ਅ, ਮੇਰੇ ਪਾਪਾ ਆਰਟਿਸਟ ਨੇ, ਉਹ ਸਕਲਪਚਰ ਬਣਾਉਂਦੇ ਨੇ ਵੁੱਡ ਦੇ, ਤੇ ਮੈਂ ਛੋਟੀ ਸੀ, ਮਤਲਬ ਹਜੇ ਸਕੂਲ ਵੀ ਨਹੀਂ ਸੀ ਜਾਂਦੀ, ਕਿ ਮੈਂ ਉਹਨਾਂ ਨੂੰ ਦੇਖਣਾ ਕੰਮ ਕਰਦੇ ਹੋਇਆਂ ਤੇ ਮੈਨੂੰ ਲੱਗਣਾ ਕਿ ਮੈਂ ਵੀ ਕਰਾਂ, ਤੇ ਮੈਂ ਉਹਨਾਂ ਦੇ ਹੀ ਸਕਲਪਚਰਸ ਦੇ ਉੱਤੇ ਹਥੌੜੀ ਨਾਲ ਕੰਮ ਕਰਨਾ ਸ਼ੁਰੂ ਹੋ ਜਾਂਦੀ ਸੀ। ਉੱਦਾਂ ਕਰਦੇ ਕਰਦਿਆਂ ਸਕੂਲ ਦੇ ਵਿੱਚ ਡਰਾਇੰਗਸ ਕਰਨੀਆਂ, ਆਰਟ ਕੰਪੀਟੀਸ਼ਨਸ ਦੇ ਵਿੱਚ ਜਾਣਾ, ਫਿਰ ਮੈਨੂੰ ਇਸ ਕਲਾ ਦੇ ਵਿੱਚ ਇੰਨਾ ਕੁ ਸਕੂਨ ਮਿਲਿਆ ਕਿ ਮੈਨੂੰ ਲੱਗਾ ਕਿ ਮੈਂ ਆਪਣਾ ਪ੍ਰੋਫੈਸ਼ਨ ਵੀ ਇਸੇ ਫੀਲਡ ਨੂੰ ਬਣਾਉਣਾ ਹੈ। ਤੇ ਮੈਨੂੰ ਪ੍ਰੋਫੈਸ਼ਨਲੀ ਇਸ ਫੀਲਡ ਦੇ ਵਿੱਚ ਅੱਠ ਸਾਲ ਹੋ ਚੁੱਕੇ ਨੇ। ਡਿਪਲੋਮਾ ਤੋਂ ਬਾਅਦ ਮੈਂ ਬੈਚਲਰ ਆਫ ਫਾਈਨ ਆਰਟਸ ਕੀਤੀ ਤੇ ਹੁਣ ਮੈਂ ਮਾਸਟਰ ਆਫ ਫਾਈਨ ਆਰਟਸ ਕਰ ਰਹੀ ਹਾਂ ਫਾਈਨਲ ਈਅਰ ਦੇ ਵਿੱਚ।
ਮੈਮ, ਜਿਸ ਤਰ੍ਹਾਂ ਇਸ Exhibition ਦੇ ਵਿੱਚ ਤੁਹਾਡੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਤੁਹਾਡੇ ਫੇਸ਼ੀਅਲ ਐਕਸਪ੍ਰੈਸ਼ਨ ਆ, ਉਹ ਤੁਸੀਂ ਉਹ ਜ਼ਾਹਿਰ ਕੀਤੇ ਆ, ਇੱਕ ਤਸਵੀਰ ਨੂੰ ਕਿੰਨਾ ਕੁ ਸਮੇਂ ਲੱਗ ਜਾਂਦਾ? ਜੇ ਆਪਾਂ ਇੱਕ ਤਸਵੀਰ ਦੀ ਗੱਲ ਕਰੀਏ, ਜਿਸ ਤਰ੍ਹਾਂ ਇਹ ਤਸਵੀਰ ਹੈ, ਇਸ ਦੇ ਵਿੱਚ ਮੈਮ ਕੀ ਤੁਹਾਡੇ ਸੋਚ ਹੈ, ਕੀ ਤੁਸੀਂ ਸੋਚ ਰਹੇ ਹੋ, ਇਸ ਬਾਰੇ ਥੋੜੀ ਜਾਣਕਾਰੀ।
ਇਹ ਇਸ ਤਸਵੀਰ ਦੇ ਵਿੱਚ ਮੇਰੇ ਆਪਣੇ ਹੀ ਇਮੋਸ਼ਨਸ ਨੇ। ਜਿਹੜਾ ਫਰੰਟ ਤੇ ਫੇਸ ਹੈ ਉਹਦੇ ਅਲੱਗ ਇਮੋਸ਼ਨ ਹੈ, ਸ਼ੈਡੋ ਵਿੱਚ ਬੈਕ ਤੇ ਜਿਹੜਾ ਫੇਸ ਹੈ ਉਹਦੇ ਅਲੱਗ ਇਮੋਸ਼ਨਸ ਨੇ, ਔਰ ਲੱਕੜ ਦਾ ਟੈਕਸਚਰ ਪਾਇਆ ਹੈ ਕਿਉਂਕਿ ਮੈਨੂੰ ਇੱਦਾਂ ਲੱਗ ਰਿਹਾ ਕਿ ਮੈਂ ਵੁੱਡ ਦੇ ਵਿੱਚੋਂ ਇਮਰਜ ਹੋਈ ਹਾਂ, ਉਹਦੇ ਵਿੱਚੋਂ ਉੱਭਰ ਰਹੀ ਹਾਂ, ਉਹ ਮੈਂ ਇਹਦੇ ਵਿੱਚ ਬਣਾਇਆ। ਇਹਦਾ ਬੇਸ ਜਿਹੜਾ ਵਾਟਰ ਕਲਰਸ ਦਾ ਹੈ ਔਰ ਉਸ ਤੋਂ ਉੱਤੇ ਫਿਰ ਚਾਰਕੋਲ ਦੇ ਨਾਲ ਜਿਹੜੀ ਡਰਾਇੰਗ ਕੀਤੀ ਗਈ ਹੈ।
ਤੇ ਮੈਮ, ਸਮੇਂ ਕਿੰਨਾ ਲੱਗ ਜਾਂਦਾ ਇੱਕ ਪੇਂਟਿੰਗ ਨੂੰ ਤਿਆਰ ਕਰਦੇ ਵਕਤ, ਕਿੰਨਾ ਕੁ ਸਮੇਂ ਲੱਗ ਜਾਂਦਾ?
ਅਲੱਗ-ਅਲੱਗ ਤਰ੍ਹਾਂ ਦੀ ਪੇਂਟਿੰਗ ਨੂੰ ਅਲੱਗ-ਅਲੱਗ ਸਮੇਂ ਲੱਗਦਾ ਹੈ। ਇਸ ਪਰਟੀਕੂਲਰ ਕੰਮ ਦੀ ਗੱਲ ਕਰੀਏ ਤਾਂ ਦੋ ਦਿਨ ਲੱਗੇ ਨੇ, ਇੱਕ ਦਿਨ ਵਾਟਰ ਕਲਰ, ਇੱਕ ਦਿਨ ਚਾਰਕੋਲ ਦੇ ਨਾਲ ਕਰਨ ਲਈ। ਇਸ ਤੋਂ ਇਲਾਵਾ ਜਿਹੜੀ ਪੇਂਟਿੰਗਸ ਹੁੰਦੀਆਂ ਨੇ, ਓਇਲ ਪੇਂਟਿੰਗਸ, ਉਹਨਾਂ ਨੂੰ ਹੋਰ ਵੱਧ ਟਾਈਮ ਲੱਗਦਾ, ਸਕਲਪਚਰ ਨੂੰ ਉਸ ਤੋਂ ਵੀ ਜ਼ਿਆਦਾ ਟਾਈਮ ਲੱਗਦਾ, ਮਹੀਨੇ ਲੱਗ ਜਾਂਦੇ ਨੇ ਕਈ ਵਾਰ।
ਮੈਮ, ਜਿਸ ਤਰ੍ਹਾਂ ਅਸੀਂ ਇਹ ਵੀ ਸੁਣਿਆ ਕਿ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ, ਉਹ ਵੀ ਇਸ ਫੀਲਡ ਦੇ ਵਿੱਚ ਉਹਨਾਂ ਨੇ ਕਾਫੀ ਮੱਲਾਂ ਮਾਰੀਆਂ ਤੇ ਬਚਪਨ ਤੇ ਹੀ, ਤਿੰਨ ਸਾਲ ਦੀ ਉਮਰ ਤੇ ਹੀ ਤੁਸੀਂ ਉਹਨਾਂ ਦੀ ਹੈਲਪ ਕਰਦੇ ਸੀ, ਕਈ ਵਾਰ ਤੰਗ ਵੀ ਕਰਦੇ ਸੀ, ਜੋ ਉਹਨਾਂ ਵੱਲੋਂ ਕਲਾਕ੍ਰਿਤੀਆਂ ਕੀਤੀਆਂ ਤੁਸੀਂ ਕਦੇ ਕਦੇ ਖਰਾਬ ਵੀ ਕਰਦੇ ਸੀ, ਉਸ ਬਾਰੇ ਮੈਮ ਕੀ ਕਿੱਸਾ ਸੀਗਾ?
ਉਹ ਇਹੀ ਕਿੱਸਾ ਸੀ ਕਿ ਉਹਨਾਂ ਦੇ ਸਕਲਪਚਰ ਨੂੰ ਜਿਵੇਂ ਉਹ ਕਰਦੇ ਸੀ, ਉਹਨੂੰ ਦੇਖ ਕੇ ਉਹਨਾਂ ਦੇ ਮਗਰੋਂ ਮੈਂ ਵੀ ਉੱਦਾਂ ਹੀ ਕੀਤਾ ਅਤੇ ਕਿਉਂਕਿ ਮੈਨੂੰ ਨਹੀਂ ਸੀ ਆਉਂਦਾ ਅਤੇ ਉਹ ਖਰਾਬ ਹੋ ਗਿਆ, ਅਤੇ ਇਸ ਕਰਕੇ ਫਿਰ ਉਹਨਾਂ ਨੇ ਫਿਰ ਮੈਨੂੰ ਇੱਕ ਅਲੱਗ ਤੋਂ ਹਥੌੜੀ ਅਤੇ ਟੂਲਸ ਅਤੇ ਲੱਕੜ ਲੈ ਕੇ ਦਿੱਤੀ ਕਿ ਤੂੰ ਇਹਦੇ ਉੱਤੇ ਕੰਮ ਕਰ, ਅਤੇ ਉਹ ਅਸਲ 'ਚ ਮੇਰੀ ਆਰਟ ਜਰਨੀ ਦੀ ਇੱਕ ਸਟਾਰਟਿੰਗ ਸੀ।
ਤੇ ਮੈਮ, ਫਿਊਚਰ ਕੀ ਪਲੈਨਿੰਗ ਹੈ? ਜਿਸ ਤਰ੍ਹਾਂ ਤੁਹਾਡੀ ਫਸਟ ਸੋਲੋ Exhibition ਤਾਂ ਲੱਗ ਰਹੀ ਆ, ਸੁਪਨਾ ਕੀ ਹੈ ਕਿ ਮੈਂ ਹਾਂ ਉਸ ਮੁਕਾਮ ਤੱਕ ਪਹੁੰਚਣਾ, ਕੀ ਕਹਿਣਾ?
ਹੁਣ ਤੱਕ ਮੈਂ ਐਗਜ਼ੀਬਿਸ਼ਨਸ ਕਰ ਚੁੱਕੀ ਹਾਂ ਇੰਡੀਆ 'ਚ ਕਈ ਥਾਵਾਂ 'ਤੇ, ਅਤੇ ਅਵਾਰਡਸ ਮੈਨੂੰ ਸਟੇਟ ਅਵਾਰਡ ਅਤੇ ਆਲ ਇੰਡੀਆ ਲੈਵਲ ਦਾ ਅਵਾਰਡ ਮਿਲ ਚੁੱਕਾ ਹੈ, ਅਤੇ ਮੇਰਾ ਇਹੀ ਸੁਪਨਾ ਹੈ ਕਿ ਮੈਂ ਆਪਣੀ ਆਰਟ ਨੂੰ ਉੱਚੀ ਤੋਂ ਉੱਚੀ ਬੁਲੰਦੀ ਨੈਸ਼ਨਲ, ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਜਾਵਾਂ ਅਤੇ ਵੱਡੇ ਵੱਡੇ ਅਵਾਰਡਸ ਜਿਹੜੇ ਹਾਸਿਲ ਕਰਾਂ।
ਮੈਮ, ਪਰਿਵਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ, ਕਿਸ ਤਰ੍ਹਾਂ ਸਮਰਥਨ ਮਿਲਦਾ, ਖਾਸ ਕਰਕੇ ਜਿਹੜੇ ਤੁਹਾਡੇ ਗੁਰੂ ਨੇ, ਤੁਹਾਡੇ ਫਾਦਰ ਸਾਹਿਬ, ਉਹ ਮੈਮ ਕਿਸ ਤਰ੍ਹਾਂ ਤੁਹਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਤੁਹਾਨੂੰ ਸਪੋਰਟ ਕਰਦੇ ਨੇ?
ਬਹੁਤ ਜ਼ਿਆਦਾ ਸਪੋਰਟ ਮਿਲਦੀ ਅਤੇ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਫੈਮਿਲੀ ਨੂੰ, ਕਿਉਂਕਿ ਪਾਪਾ ਆਪ ਆਰਟਿਸਟ ਨੇ ਅਤੇ ਉਹਨਾਂ ਤੋਂ ਬਹੁਤ ਵਧੀਆ ਗਾਈਡੈਂਸ ਵੀ ਮਿਲਦੀ ਹੈ ਔਰ ਉਹਨਾਂ ਨੂੰ ਮੇਰੇ 'ਤੇ ਬਹੁਤ ਮਾਣ ਮਹਿਸੂਸ ਹੁੰਦਾ ਅਤੇ ਮੈਨੂੰ ਵੀ ਆਪਣੀ ਫੈਮਿਲੀ 'ਤੇ ਬਹੁਤ ਮਾਣ ਹੈ ਅਤੇ ਬਹੁਤ ਖੁਸ਼ੀ ਹੁੰਦੀ ਹੈ ਕਿ ਮੈਂ ਆਰਟ ਨਾਲ ਜੁੜੀ ਹਾਂ ਅਤੇ ਮੇਰੀ ਫੈਮਿਲੀ ਵੀ ਆਰਟ ਨਾਲ ਜੁੜੀ ਹੋਈ ਹੈ।
ਮੈਮ, ਆਪਾਂ ਇਹ ਆਰਟ ਦੀ ਗੱਲ ਕਰੀਏ, ਕਿੰਨਾ ਕੁ ਸਕੋਪ ਵੇਖਦੇ ਤੁਸੀਂ ਪੰਜਾਬ ਦੇ ਵਿੱਚ ਖਾਸ ਕਰਕੇ, ਅੱਗੇ ਕਿੰਨਾ ਕੁ ਸਕੋਪ ਹੈ? ਕਿਉਂਕਿ ਜਿਹੜੀ ਤੁਹਾਡੀ ਪੇਂਟਿੰਗ ਅਸੀਂ ਪਹਿਲੇ ਕਦੇ ਨਹੀਂ ਵੇਖੀ, ਇਸ ਤਰ੍ਹਾਂ ਦਾ ਵੀ ਕੁਝ ਹੁੰਦਾ ਸੀਗਾ। ਕਿੰਨਾ ਕੁ ਤੁਸੀਂ ਸਕੋਪ ਹੈ ਤੇ ਲੱਗਦਾ ਕਿ ਸਰਕਾਰ ਨੂੰ ਵੀ ਅੱਗੇ ਆਉਣਾ ਚਾਹੀਦਾ, ਪ੍ਰਮੋਟ ਕਰਨਾ ਚਾਹੀਦਾ ਯੂਥ ਨੂੰ, ਤਾਂ ਜੋ ਇਹ ਜਿਹੜੀ ਫੀਲਡ ਆ ਹੋਰ ਪ੍ਰਮੋਟ ਹੋ ਸਕੇ?
ਮੈਨੂੰ ਲੱਗਦਾ ਜਿਹੜੇ ਆਰਟਿਸਟ ਹੈ ਉਹ ਆਪਣੇ ਲੈਵਲ 'ਤੇ ਬਹੁਤ ਅੱਛਾ ਵਰਕ ਕਰ ਰਹੇ ਨੇ, ਪਲੈਟਫਾਰਮਸ ਦੀ ਜ਼ਰੂਰਤ ਹੈ ਅਤੇ ਗਵਰਮੈਂਟ ਨੂੰ ਵੀ ਬਿਲਕੁਲ ਸਪੋਰਟ ਕਰਨ ਦੀ ਜ਼ਰੂਰਤ ਹੈ ਆਰਟਿਸਟ ਨੂੰ, ਅਤੇ ਤਾਂ ਕਿ ਹੋਰ ਉਹਨਾਂ ਨੂੰ ਪਲੈਟਫਾਰਮ ਮਿਲੇ ਅਤੇ ਉਹ ਹੋਰ ਇਸ ਚੀਜ਼ ਦੇ ਵਿੱਚ ਆਪਣੀ ਰੁਚੀ ਜਿਹੜੀ ਪਾਉਣ ਅਤੇ ਮਿਹਨਤ ਕਰਨ ਅਤੇ ਅੱਗੇ ਵਧਣ।
ਮੈਮ, ਖਾਸ ਕਰਕੇ ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਜਿਸ ਤਰ੍ਹਾਂ ਤੁਸੀਂ ਮਿਹਨਤ ਕੀਤੀ ਸੀਗੀ, ਬਚਪਨ ਦੇ ਸੋਚਿਆ ਸੀਗਾ ਕਿ ਅੱਜ ਤੁਸੀਂ ਉਸ ਮੁਕਾਮ ਤੇ ਤੁਸੀਂ ਪਹੁੰਚ ਗਏ ਹੋ, ਪਰ ਜਿਹੜੇ ਕਾਫੀ ਸਾਡੇ ਯੂਥ ਹੈ ਦੂਜੀ ਸੰਗਤ ਵੱਲ, ਬੁਰੇ ਕੰਮ ਵੱਲ ਜ਼ਿਆਦਾ ਪੈ ਜਾਂਦੇ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਨੂੰ ਲੱਗਦਾ ਹੈ ਕਿ ਪੈਸ਼ਨ ਹੋਣਾ ਬਹੁਤ ਜ਼ਰੂਰੀ ਹੈ ਕਿਸੇ ਵੀ ਚੀਜ਼, ਉਹ ਕੋਈ ਵੀ ਆਰਟ ਵੀ ਹੋ ਸਕਦੀ, ਕੋਈ ਹੋਰ ਫੀਲਡ ਵੀ ਹੋ ਸਕਦੀ ਹੈ, ਪਰ ਕੋਈ ਵੀ ਚੀਜ਼ ਹੈ, ਉਹਦੇ ਉਹਨੂੰ ਮਿਹਨਤ ਨਾਲ ਕਰਨਾ ਚਾਹੀਦਾ ਹੈ ਤੇ ਫਿਰ ਆਪਾਂ ਇੱਕ ਵਧੀਆ ਜਿਹੜਾ ਸਕਸੈਸਫੁਲ ਹੋ ਸਕਦੇ ਹਾਂ।
ਸੋ ਬਿਲਕੁਲ, ਜੋ ਵੀ ਤੁਸੀਂ ਸੋਚਿਆ ਉਸ ਨੂੰ ਸੱਚੇ ਮਨ ਨਾਲ ਕੀਤਾ ਜਾਵੇ ਤਾਂ ਕਾਮਯਾਬ ਤੁਸੀਂ ਜ਼ਰੂਰ ਹੋਵੋਗੇ। ਸੋ ਇੰਦਰਪ੍ਰੀਤ ਕੌਰ ਦੇ ਪਿਤਾ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕਿੰਨਾ ਮਾਣ ਮਹਿਸੂਸ ਹੋ ਰਿਹਾ? ਧੀ ਦੀ ਪਹਿਲੀ ਸੋਲੋ Exhibition ਹੈ, ਜੋ ਤੁਸੀਂ ਇਸ ਫੀਲਡ ਵਿੱਚ ਕਾਫੀ ਮੱਲਾਂ ਮਾਰੀ ਹੈ, ਹੁਣ ਉਸੇ ਨਕਸ਼ੇ ਕਦਮ ਤੇ ਤੁਹਾਡੀ ਧੀ ਵੀ ਚੱਲ ਰਹੀ ਹੈ।
ਬਹੁਤ ਖੁਸ਼ੀ ਹੈ ਜੀ, ਬੜਾ ਚੰਗਾ ਲੱਗਦਾ ਵਾ ਜਦੋਂ ਇਸ ਦੀ ਤਾਰੀਫ ਹੁੰਦੀ ਆ। ਆਪਣੇ ਨਾਲੋਂ ਜ਼ਿਆਦਾ ਮਾਣ ਉਦੋਂ ਮਹਿਸੂਸ ਜ਼ਿਆਦਾ ਮ- ਮਹਿਸੂਸ ਹੁੰਦੀ ਖੁਸ਼ੀ, ਮਾਣ ਮਹਿਸੂਸ ਹੁੰਦਾ ਵਾ ਜਦੋਂ ਬੱਚੇ ਅੱਗੇ ਚੱਲਦੇ ਨੇ।
ਸਰ, ਇਸ ਦੀ ਸ਼ੁਰੂਆਤ ਕਿਸ ਤਰ੍ਹਾਂ ਸੀ ਇੰਦਰਪ੍ਰੀਤ ਕੌਰ ਦੀ? ਕਿਉਂਕਿ ਅਸੀਂ ਸੁਣਿਆ ਕਿ ਬਚਪਨ ਤੇ ਹੀ ਤੁਹਾਡੇ ਔਜ਼ਾਰ ਫੜ ਕੇ, ਮਤਲਬ ਜੋ ਵੀ ਤੁਸੀਂ ਕਰਦੇ ਸੀਗੇ, ਆਪਣੇ ਆਪ ਹੀ ਕੰਮ ਕਰਨ ਲੱਗ ਪੈਂਦੇ ਸੀ। ਕਈ ਵਾਰ ਤੇ ਜੋ ਤੁਹਾਡੇ ਵੱਲੋਂ ਬਣਾਇਆ ਵੀ ਜਾਂਦਾ ਸਕਲਪਚਰ, ਖਰਾਬ ਵੀ ਕਰ ਦਿੰਦੇ ਸੀਗੇ ਬਚਪਨ ਤੇ।
ਬਿਲਕੁਲ ਜੀ, ਇਹਨੇ ਕੀਤਾ ਸੀ ਇਸੇ ਤਰ੍ਹਾਂ ਔਰ ਉਸ ਵੇਲੇ ਮੈਨੂੰ ਬਹੁਤ ਸਾਰਾ ਗੁੱਸਾ ਆਇਆ, ਲੇਕਿਨ ਮੈਂ ਕਿਹਾ ਵੀ ਇਹਦੇ ਨਾਲ ਸਵੇਰੇ ਗੱਲ ਕਰਾਂਗੇ। ਮੈਨੂੰ ਗੁੱਸਾ ਬੜਾ ਸੀਗਾ, ਰਾਤ ਹੋ ਗਈ, ਰਾਤੀ ਮੈਂ ਡਿਊਟੀ ਤੋਂ ਆਇਆ। ਫਿਰ ਆਹਿਸਤਾ ਆਹਿਸਤਾ ਮੇਰਾ ਦਿਮਾਗ ਠੰਡਾ ਹੋਇਆ ਤੇ ਚੰਗਾ ਸੀਗਾ ਜੀ, ਗੁਰੂ ਮਹਾਰਾਜ ਨੇ ਅਕਲ ਦਿੱਤੀ ਆ ਕਿ ਮੈਂ ਇਹਨੂੰ ਉਦੋਂ ਝਿੜਕਿਆ ਨਹੀਂ।
ਜੇ ਝਿੜਕਿਆ ਹੁੰਦਾ ਤੇ ਅੱਜ ਇਸ ਮੁਕਾਮ ਤੇ ਨਹੀਂ ਹੋਣਾ ਸੀਗਾ। ਕੀ ਪਤਾ ਤੁਹਾਡੀ ਧੀ ਕੁਝ ਹੋਰ ਸੋਚ ਲੈਂਦੀ ਕਿ ਨਹੀਂ, ਹੁਣ ਮੈਂ ਇਸ ਫੀਲਡ ਤੇ ਨਹੀਂ ਜਾਣਾ।
ਇਹ ਵੀ ਹੋ ਸਕਦਾ ਵਾ ਇਹਨੂੰ ਵੇਖ ਕੇ ਮੂੰਹ ਪਾਸੇ ਕਰ ਲੈਂਦੇ ਜੀ, ਮੇਰਾ ਕੀਤਾ ਕੰਮ ਵੀ ਭੈੜਾ ਲੱਗਦਾ। ਤੇ ਫਿਰ ਅਗਲੇ ਦਿਨ ਨੂੰ ਮੈਂ ਇਹਨੂੰ ਕਿਹਾ ਵੀ ਮੈਂ ਤੇ ਇਸ ਕਰਕੇ ਲਿਆ ਕੇ ਦਿੱਤੇ ਆ ਇਹਨੂੰ ਔਜ਼ਾਰ ਵੱਖਰੇ ਕਿ ਆਪਣਾ ਮੇਰਾ ਕੰਮ ਨਾ ਖਰਾਬ ਕਰੇ, ਪਰ ਇਹਨੇ ਔਜ਼ਾਰਾਂ ਨੂੰ ਸਿੱਧੇ ਪਾਸੇ ਚਲਾਇਆ।
ਉਸ ਵਕਤ ਤੁਹਾਨੂੰ ਪਤਾ ਨਹੀਂ ਸੀਗਾ ਕਿ ਤੁਹਾਡੀ ਧੀ ਇਸ ਮੁਕਾਮ ਤੱਕ ਪਹੁੰਚ ਜਾਊਗੀ?
ਜੀ ਨਹੀਂ, ਐਸਾ ਨਹੀਂ ਸੀ ਸੋਚਿਆ, ਪਰ ਇਹਦੀ ਮਿਹਨਤ ਆ, ਟੋਟਲੀ ਇਹਦੀ ਮਿਹਨਤ ਆ। ਹਰ ਇੱਕ ਨੂੰ ਮੀਂਹ ਹਰ ਇੱਕ ਉੱਤੇ ਪੈਂਦਾ ਵਾ, ਲੇਕਿਨ ਉਹਦਾ ਆਨੰਦ ਕੋਈ ਕਿੰਨਾ ਲੈਂਦਾ ਵਾ, ਉਹਦੇ ਤੇ ਡਿਪੈਂਡ ਕਰਦਾ ਵਾ।
ਸਰ, ਤੁਸੀਂ ਵੀ ਇਸ ਫੀਲਡ ਵਿੱਚ ਕਾਫੀ ਮੱਲਾਂ ਮਾਰੀਆਂ। ਤੁਸੀਂ ਹੁਣ ਤੱਕ ਕਿੱਥੇ ਕਿੱਥੇ ਜਾ ਕੇ ਪਾਰਟਿਸਿਪੇਟ ਕੀਤਾ, ਕਿਹੜੇ ਕਿਹੜੇ ਅਵਾਰਡ, ਨੈਸ਼ਨਲ ਜਾਂ ਇੰਟਰਨੈਸ਼ਨਲ ਅਵਾਰਡ ਤੁਸੀਂ ਜਿੱਤੇ?
ਉੱਤਰੀ ਭਾਰਤ 'ਚ ਤੇ ਲਗਭਗ ਸਾਰੀ ਜਗ੍ਹਾ ਦੇ ਉੱਤੇ ਮੈਂ ਆਪਣੀਆਂ Exhibition ਲਗਾ ਚੁੱਕਾ ਹਾਂ ਜੀ। ਲਗਭਗ ਸੱਤ ਨੈਸ਼ਨਲ ਅਵਾਰਡ ਮਿਲੇ ਨੇ, ਇੱਕ ਇੰਟਰਨੈਸ਼ਨਲ ਆ, ਔਰ ਸਟੇਟ ਪੱਧਰ 'ਤੇ ਕਾਫੀ ਮਾਣ ਸਨਮਾਨ ਦਿੱਤਾ ਗਿਆ ਵਾ ਵੱਖ ਵੱਖ ਸੁਸਾਇਟੀਆਂ ਵੱਲੋਂ। ਚੰਗੀ ਗੱਲ ਹੈ, ਹੁਣ ਬੱਚੇ ਵੀ ਜਿਹੜੇ ਨੇ ਉਹ ਵੀ ਇਹ ਮਾਣ ਹਾਸਲ ਕਰਨ।
ਸੋ ਬਿਲਕੁਲ, ਅੱਜ ਅਸੀਂ ਤੁਹਾਨੂੰ ਮਿਲਵਾਇਆ ਉਸ ਪਿਤਾ ਤੇ ਧੀ ਦੀ ਜੋੜੀ ਦੇ ਨਾਲ ਜਿਸ ਨੇ ਕਲਾ, ਆਰਟ ਦੀ ਕਲਾ ਦੇ ਵਿੱਚ ਕਾਫੀ ਮੱਲਾਂ ਮਾਰੀਆਂ, ਅਨੇਕ ਮੈਡਲ, ਅਨੇਕ ਅਵਾਰਡ ਜਿਹੜੇ ਜਿੱਤੇ ਆ। ਸੋ ਇੰਦਰਪ੍ਰੀਤ ਕੌਰ ਦੇ ਵੱਲੋਂ ਪਹਿਲੀ ਸੋਲੋ Exhibition ਲਗਾਈ ਗਈ ਗਈ ਆਰਟ ਗੈਲਰੀ ਵਿਖੇ ਤੇ ਉਸ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੈਨਵਸ ਹੈ, ਸਕਲਪਚਰ ਹੈ, ਉਹ ਤਿਆਰ ਕੀਤੇ। ਖੁਦ ਦੀ ਜਿਹੜੀ ਸੋਚ ਸੀਗੀ, ਉਸਨੇ ਉਹ ਤਸਵੀਰਾਂ ਵਿੱਚ ਬਿਆਨ ਕੀਤੇ ਗਏ ਤੇ ਕਾਫੀ ਅਵਾਰਡ ਵੀ ਜਿਹੜਾ ਉਸ ਵੱਲੋਂ ਜਿੱਤੇ ਗਿਆ। ਸੋ ਇੱਕ ਗੱਲ ਉਸਨੇ ਜ਼ਰੂਰ ਸ- ਸੁਨੇਹਾ ਦਿੱਤਾ, ਚੰਗਾ ਸੰਦੇਸ਼ ਦਿੱਤਾ ਨੌਜਵਾਨਾਂ ਨੂੰ ਖਾਸ ਕਰਕੇ, ਜੇਕਰ ਤੁਹਾਡਾ ਕੋਈ ਵੀ ਪੈਸ਼ਨ ਹੋਵੇਗਾ, ਜੇਕਰ ਤੁਸੀਂ ਬਚਪਨ ਤੋਂ ਸੋਚ ਲਓਗੇ ਹਾਂ ਮੈਂ ਉਸ ਮੁਕਾਮ ਤੱਕ ਪਹੁੰਚਣਾ ਹੈ, ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ ਜੇਕਰ ਤੁਸੀਂ ਸੱਚੇ ਮਨ ਦੇ ਨਾਲ ਮਿਹਨਤ ਜ਼ਰੂਰ ਕਰੋ। ਕੈਮਰਾਮੈਨ ਅ, ਦਲੀਪ ਦੇ ਨਾਲ ਭਰਤ ਸ਼ਰਮਾ, ਅਜ਼ੀਮ ਮੀਡੀਆ, ਅੰਮ੍ਰਿਤਸਰ।